ਜਿਹੜਾ ਆਪਣਾ ਕੰਪੋਨੈਂਟ ਕ੍ਰਾਸ ਹੈ, ਇਹਦੀ ਡਿਜ਼ਾਈਨਿੰਗ ਆਪਣੀਆਂ ਸਪੈਸ਼ਲ ਮਸ਼ੀਨਾਂ 'ਤੇ ਕੀਤੀ ਗਈ ਹੈ। ਇਹਦੇ ਲਈ ਮਸ਼ੀਨ ਵੀ ਡਿਜ਼ਾਈਨ ਅਸੀਂ ਆਪ ਹੀ ਕੀਤੀ ਹੈ। ਉਹਦੇ ਕਰਕੇ ਜਿਹੜੀ ਇਹਦੀ ਕੁਆਲਿਟੀ ਹੈ ਬਾਕੀਆਂ ਨਾਲੋਂ ਬਿਹਤਰ ਹੈ ਅਤੇ ਜਿਹੜਾ ਸਾਡਾ ਪ੍ਰਾਈਸ ਹੈ ਇਹ ਬਾਕੀਆਂ ਨਾਲੋਂ ਅਸੀਂ ਘੱਟ ਵੀ ਰੱਖਿਆ ਹੋਇਆ।
ਸਾਹਨੇਵਾਲ ਦੇ ਵਿੱਚ ਐਗਜ਼ੀਬਿਸ਼ਨ ਸੈਂਟਰ ਦੇ ਵਿੱਚ ਜਿਹੜੀ ਐਗਰੀਕਲਚਰ ਐਕਸਪੋ ਸਟਾਰਟ ਹੋ ਚੁੱਕੀ ਆ, ਵੱਖ-ਵੱਖ ਕੰਪਨੀਆਂ ਇਸ ਦੇ ਵਿੱਚ ਪਾਰਟੀਸਪੇਟ ਕਰ ਰਹੀਆਂ ਨੇ। ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਜਸਵਿੰਦਰ ਸਿੰਘ ਜੀ ਮੌਜੂਦ ਨੇ ਟੈਕਸਸ ਕੰਪਨੀ ਤੋਂ, ਜੋ ਕਿ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਇੱਥੇ ਮਸ਼ੀਨਰੀ ਦੇ ਪਾਰਟਸ ਜਿਹੜੇ ਬਣਾਉਂਦੇ ਆ। ਗੱਲਬਾਤ ਕਰ ਲੈਂਦੇ ਆ। ਸਰ, ਸਵਾਗਤ ਹੈ Ludhiana TV ਤੇ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜੀ ਐਕਸਪੋ ਸਟਾਰਟ ਹੋ ਚੁੱਕੀ ਹੈ, ਇਸ ਸਮੇਂ ਕਿਸਾਨਾਂ ਦੇ ਲਈ ਕਿਸ ਤਰ੍ਹਾਂ ਦੇ ਤੁਸੀਂ ਜਿਹੜੇ ਪ੍ਰੋਡਕਟ ਲਾਂਚ ਕੀਤੇ ਆ?
ਸਾਡੇ ਕੋਲੇ ਰੂਟਾਵੇਟਰ ਦੇ ਕ੍ਰੋਸ ਨੇ, ਰੀਪਰ ਦੇ ਕ੍ਰੋਸ ਨੇ ਅਤੇ ਹਰੇਕ ਤਰ੍ਹਾਂ ਦੀ ਪੀ ਟੀ ਓ ਸ਼ਾਫਟ ਆਪਣੇ ਕੋਲ। ਅਸੀਂ ਬੇਸਿਕਲੀ ਕੁਆਲਿਟੀ ਦੇ ਉੱਤੇ ਕੰਮ ਕਰਦੇ ਹਾਂ ਅਤੇ ਜਿਹੜੇ ਆਪਣੇ ਪ੍ਰੋਡਕਟ ਨੇ ਬਾਕੀ ਕੰਪਨੀਆਂ ਤੋਂ ਅਸੀਂ ਦਾਅਵਾ ਕਰਦੇ ਹਾਂ ਕਿ ਬਿਹਤਰ ਹੋਣਗੇ, ਪਲੱਸ ਕਿਸਾਨ ਨੂੰ ਫਾਇਦਾ ਇਹ ਹੋਏਗਾ ਕਿ ਕਿਸਾਨ ਦੇ ਲਈ ਇਹ ਬਾਕੀ ਕੰਪਨੀਆਂ ਨਾਲੋਂ ਰੀਜ਼ਨੇਬਲ ਪ੍ਰਾਈਸ 'ਤੇ ਪ੍ਰੋਡਕਟ ਹੋਣਗੇ।
ਦਿਖਾ ਦਈਏ ਤੁਹਾਡੇ ਪ੍ਰੋਡਕਟ ਕਿਸਾਨ ਵੀਰਾਂ ਦੇ ਲਈ ਜਿਹੜੇ ਤੁਸੀਂ ਇਸ ਸਮੇਂ ਜਿਹੜੇ ਲਾਂਚ ਕੀਤੇ ਆ। ਸਰ, ਇਹ ਪ੍ਰੋਡਕਟ ਕੀ ਹੈਗੇ, ਇਹਦੇ ਬਾਰੇ ਥੋੜ੍ਹਾ ਦੱਸੋ।
ਇਹ ਰੂਟਾਵੇਟਰ ਦਾ ਕ੍ਰੋਸ ਹੈ, ਇਹ ਬਾਰਾਂ ਦਸ ਦਾ ਵੀ ਹੁੰਦਾ, ਇਹ ਟਰੱਕਾਂ ਦੇ ਵਿੱਚ ਵੀ ਲੱਗਦਾ ਅਤੇ ਇਹ ਰੂਟਾਵੇਟਰ ਦੇ ਹਰੇਕ ਕੰਪੋਨੈਂਟ ਦੇ ਵਿੱਚ ਲੱਗਦਾ, ਆਪਣੇ ਸੁਪਰ ਸੀਡਰ 'ਚ ਲੱਗਦਾ, ਇਹ ਇਹ ਰੀਪਰਾਂ ਦੇ ਵਿੱਚ ਵੀ ਲੱਗਦਾ, ਇਹ ਬਕਾਇਦਾ ਪੀ ਟੀ ਓ ਸ਼ਾਫਟ ਦੇ ਵਿੱਚ ਪੈਂਦਾ ਹੁੰਦਾ।
ਕੁਆਲਿਟੀ ਦੀ ਗੱਲ ਕਰੀਏ, ਇਹ ਪ੍ਰੋਡਕਟ ਦੀ ਕੁਆਲਿਟੀ ਕਿਸ ਤਰ੍ਹਾਂ ਦੀ ਆ, ਇਹਦੀ ਲਾਈਫ ਕਿੰਨੀ ਹੁੰਦੀ ਆ, ਗਾਰੰਟੀ ਹੁੰਦੀ ਹੈ?
ਸਾਡਾ ਪ੍ਰੋਡਕਟ ਅਸੀਂ ਦਾਅਵੇ ਨਾਲ ਵੇਚਦੇ ਹਾਂ ਵੀ ਇਹ ਕਹਿ ਕੇ ਵੀ ਤੁਸੀਂ ਪ੍ਰੋਪਰ ਇਹਦੇ 'ਤੇ ਜ਼ੋਰ ਪਾਓ, ਇਸ ਦੀ ਕੋਈ ਕੰਪਲੇਂਟ ਨਹੀਂ ਆਉਂਦੀ ਪ੍ਰੋਡਕਟ ਦੀ। ਜੇ ਇਹਦੀ ਆਉਂਦੀ ਹੈ, ਸਾਡੀ ਟੀਮ ਬਕਾਇਦਾ ਜਾਂਦੀ ਹੈ ਉੱਥੇ, ਕੁਆਲਿਟੀ ਟੈਸਟ ਕਰਦੀ ਹੈ, ਅਪਰੂਵ ਕਰਦੀ ਹੈ।
ਡਿਸਟ੍ਰੀਬਿਊਟਰ ਜਿਹੜੇ ਡੀਲਰ ਨੇ ਕਿੱਥੇ ਕਿੱਥੇ ਨੇ?
ਆਪਣੇ ਗੁਜਰਾਤ ਦੇ ਵਿੱਚ ਹੈ, ਰਾਜਸਥਾਨ ਦੇ ਵਿੱਚ ਨੇ ਅਤੇ ਪੰਜਾਬ ਦੇ ਵਿੱਚ ਆਪਣੇ ਲੋਕਲ ਕੰਪਨੀ ਦੇ ਮੁੰਡੇ ਹੀ ਜਾ ਕੇ ਸੇਲ ਕਰਦੇ ਨੇ। ਬਕਾਇਦਾ ਕੰਪਨੀਆਂ ਨਾਲ ਮੀਟਿੰਗ ਹੁੰਦੀ ਹੈ ਜਦੋਂ, ਉਦੋਂ ਉਹਨਾਂ ਨਾਲ ਕੰਪਨੀ ਨਾਲ ਟਾਈ ਅਪ ਹੋ ਜਾਂਦਾ ਅਤੇ ਜਿਹੜੇ ਵੈਂਡਰਸ ਕੋਲ ਜਾਂਦੇ, ਡੀਲਰਸ ਕੋਲ ਜਾਂਦੇ ਨੇ, ਮਤਲਬ ਆਪਣੀ ਕੰਪਨੀ ਡਾਇਰੈਕਟ ਸੇਲ ਕਰਦੀ ਹੈ ਅਤੇ ਜੇ ਕਿਸੇ ਨੇ ਆਪਣੀ ਡੀਲਰਸ਼ਿਪ ਵੀ ਲੈਣੀ ਹੈ, ਉਹਨਾਂ ਨੂੰ ਮੋਸਟ welcome ਹੈ।
ਜਿਹੜੀਆਂ ਰੂਟਾਵੇਟਰ ਕੰਪਨੀਆਂ ਬਣਾਉਂਦੀਆਂ ਨੇ, ਉਹਨਾਂ ਦੇ ਵਿੱਚ ਤੁਸੀਂ ਡਾਇਰੈਕਟ ਸੇਲ ਕਰਦੇ ਹੋ?
ਹਾਂਜੀ ਹਾਂਜੀ, ਡਾਇਰੈਕਟ ਵੀ ਜਾਂਦਾ ਕਿ ਸਾਡੇ ਡੀਲਰ ਵੀ ਨੇ, ਉਹਨਾਂ ਥਰੂ ਵੀ ਜਾਂਦਾ, ਇਹ ਗੱਲ ਹੈ।
ਜੀ।
ਇਹ ਕਲੱਚ ਵਾਲੀ ਪੀ ਟੀ ਓ ਸ਼ਾਫਟ ਹੁੰਦੀ ਹੈ। ਇਹ ਬੇਸਿਕਲੀ ਇਹ ਰੂਟਾਵੇਟਰ 'ਚ ਅੱਜ ਤੋਂ ਦਸ ਕੁ ਸਾਲ ਪਹਿਲਾਂ ਵਰਤੀ ਜਾਂਦੀ ਸੀ। ਇਹ ਐਕਸਪੈਂਸਿਵ ਹੋਣ ਕਰਕੇ ਇਹਨੂੰ ਜ਼ਿਆਦਾਤਰ ਜਾਣੀ ਕਿ ਜਦੋਂ ਐਕਸਪੋਰਟ ਕਰਨਾ ਹੁੰਦਾ ਆ, ਇਹ ਉਹਨਾਂ ਦੇ ਵਿੱਚ ਜਾਣੀ ਕਿ ਐਕਸਪੋਰਟਰਸ ਲੈਂਦੇ ਨੇ ਆਪਣੇ ਤੋਂ।
ਹੋਰ ਕਿਹੜੇ ਕਿਹੜੇ ਪ੍ਰੋਡਕਟ ਬਣਾਉਂਦੇ ਹੋ ਤੁਸੀਂ ਇਹਨਾਂ ਤੋਂ ਇਲਾਵਾ ਜੀ?
ਆਪਣੇ ਇੱਥੇ ਅਸੀਂ ਰੂਟਾਵੇਟਰ ਦੀ ਪੀਟੀਓ ਸ਼ਾਫਟ ਕ੍ਰੋਸ ਅਤੇ ਟਰੱਕ ਦੇ ਕ੍ਰੋਸ ਲਾਉਂਦੇ ਹਾਂ। ਇਹ ਐਗਜੀਬਿਸ਼ਨ ਆਪਣੀ ਐਗਰੀਕਲਚਰ ਦੀ ਹੈ, ਇਸ ਕਰਕੇ ਅਸੀਂ ਇੱਥੇ ਸਿਰਫ ਐਗਰੀਕਲਚਰ ਦੇ ਪਾਰਟਸ ਰੱਖੇ।
ਸਰ,
ਇਹ ਯੋਕਾਂ ਹੁੰਦੀਆਂ ਨੇ, ਉਹ ਪੀਟੀਓ ਸ਼ਾਫਟ ਹੈ, ਉਹ ਆਪਣੇ ਪਿੱਛੇ ਸਾਈਡ ਡਿਸਕ ਅਸੈਂਬਲੀ ਪਈ ਹੈ। ਆਪਣੇ ਕੰਪਨੀ
ਕੰਪਨੀ ਦੇ ਬਾਰੇ ਥੋੜ੍ਹਾ ਦੱਸ ਦਿਓ, ਕੰਪਨੀ ਆਪਣਾ ਜਿਹੜਾ ਮੈਨੂਫੈਕਚਰਿੰਗ ਹੁੰਦਾ ਪ੍ਰੋਡਕਟ, ਇਹ ਕਿੱਥੇ ਹੁੰਦਾ ਅਤੇ ਕਿੱਥੇ ਦੀ ਕੰਪਨੀ ਆ?
ਆਪਣੀ ਲੁਧਿਆਣਾ ਬੇਸ ਕੰਪਨੀ ਹੈ, ਸਾਡੀ ਇਨ ਹਾਊਸ ਮੈਨੂਫੈਕਚਰਿੰਗ ਹੈ, ਜੋ ਸਾਡੀ ਮੈਨੂਫੈਕਚਰਿੰਗ ਲੁਧਿਆਣੇ ਦੇ ਵਿੱਚ ਅਪੋਲੋ ਹੋਸਪਿਟਲ ਦੀ ਬੈਕ ਸਾਈਡ ਆਪਣੀ ਫਰਮ ਦਾ ਅਤੇ ਆਪਣੀ ਫਰਮ ਦਾ ਨਾਮ Texas International ਹੈ।
ਅਤੇ ਜਿਹੜੇ ਤੁਹਾਡੇ ਨਾਲ ਜੁੜਦੇ ਆ ਲੋਕ ਜਾਂ ਜਿਹੜੇ ਬਿਜ਼ਨਸਮੈਨ ਨੇ, ਉਹਨਾਂ ਦੇ ਲਈ ਕੀ ਆਫਰ ਕੀ ਹੈ?
ਉਹਨਾਂ ਲਈ ਇਹ ਆਫਰ ਆ ਵੀ ਅਸੀਂ ਤੁਹਾਨੂੰ ਬਿਹਤਰ ਕੁਆਲਿਟੀ ਘੱਟ ਰੇਟਾਂ 'ਤੇ ਦਿੰਦੇ ਹਾਂ ਅਤੇ ਸਾਡੀ ਗਰੰਟੀ ਆ ਵੀ ਤੁਸੀਂ ਸਾਡਾ ਪ੍ਰੋਡਕਟ ਲਾਈਕ ਕਰੋਗੇ।
ਕੰਪਨੀ ਜੇ ਗੱਲ ਕਰੀਏ ਤਾਂ ਮਾਰਕੀਟ ਦੇ ਵਿੱਚ ਜਿਹੜਾ ਕੰਪੀਟੀਸ਼ਨ ਦਾ ਜ਼ਮਾਨਾ, ਬਹੁਤ ਸਾਰੀਆਂ ਕੰਪਨੀਆਂ ਇਸ ਫੀਲਡ ਦੇ ਵਿੱਚ ਕੰਮ ਕਰਦੀਆਂ ਨੇ, ਤੇ ਕਿਸ ਤਰ੍ਹਾਂ ਵੱਖਰਾ ਦੇਖਦੇ ਹੋ ਆਪਣੇ ਆਪ ਨੂੰ?
ਇਹ ਤਕਰੀਬਨ ਲੁਧਿਆਣੇ ਦੇ ਵਿੱਚ ਹੀ ਛੇ ਸੌ ਲਗਭਗ ਘਰ ਨੇ ਜੋ ਕ੍ਰੋਸ ਬਣਾ ਰਹੇ ਨੇ, ਪਰ ਹਰੇਕ ਦਾ ਬਣਾਉਣ ਦਾ ਤਰੀਕਾ ਅਲੱਗ-ਅਲੱਗ ਹੁੰਦਾ ਵੀ ਇਸ ਕੰਪੋਨੈਂਟ, ਜਿਹੜਾ ਆਪਣਾ ਕੰਪੋਨੈਂਟ ਕ੍ਰੋਸ ਹੈ, ਇਹਦੀ ਡਿਜ਼ਾਈਨਿੰਗ ਆਪਣੀਆਂ ਸਪੈਸ਼ਲ ਮਸ਼ੀਨਾਂ 'ਤੇ ਕੀਤੀ ਗਈ ਹੈ। ਇਹਦੇ ਲਈ ਮਸ਼ੀਨ ਵੀ ਡਿਜ਼ਾਈਨ ਅਸੀਂ ਆਪ ਹੀ ਕੀਤੀ ਹੈ। ਉਹਦੇ ਕਰਕੇ ਜਿਹੜੀ ਇਹਦੀ ਕੁਆਲਿਟੀ ਹੈ ਬਾਕੀਆਂ ਨਾਲੋਂ ਬਿਹਤਰ ਹੈ ਅਤੇ ਜਿਹੜਾ ਸਾਡਾ ਪ੍ਰਾਈਸ ਹੈ ਇਹ ਬਾਕੀਆਂ ਨਾਲੋਂ ਅਸੀਂ ਘੱਟ ਵੀ ਰੱਖਿਆ ਹੋਇਆ। ਜੇ ਲੋਕਾਂ ਨੇ ਸੰਪਰਕ ਕਰਨਾ, ਸਾਨੂੰ ਸੱਤਰ ਇੱਕ ਸੌ ਸੱਤ ਇਕੱਤੀ ਜ਼ੀਰੋ ਜ਼ੀਰੋ ਨੌ 'ਤੇ ਸੰਪਰਕ ਕਰ ਸਕਦੇ ਨੇ। ਇਹ ਨੰਬਰ ਹਰ ਵੇਲੇ ਉਪਲਬਧ ਰਹਿੰਦਾ ਅਤੇ ਪਲੱਸ ਆਪਣੀ ਈਮੇਲ 'ਤੇ ਵੀ ਮੇਲ ਕਰਨੀ ਹੋਵੇ Texas International zero one at the rate Gmail dot com.
ਜੇ ਕਿਸੇ ਨੇ ਮਤਲਬ ਕਿਸਾਨ ਨੇ ਜਾਂ ਸਿੰਗਲ ਪੀਸ ਤੁਹਾਡੇ ਤੋਂ ਡਿਮਾਂਡ ਕਰਦਾ ਤੇ ਉਹਦੇ ਲਈ ਵੀ ਫੈਸਿਲਿਟੀ ਹੈਗੀ, ਇੱਥੇ ਖਰੀਦ ਸਕਦਾ ਉਹ?
ਖਰੀਦ ਸਕਦਾ, ਅਸੀਂ ਜ਼ਰੂਰ ਹਰੇਕ ਤਰ੍ਹਾਂ ਦੀ ਉਹਨਾਂ ਨੂੰ ਜਾਣੀ ਕਿ ਫੈਸਿਲਿਟੀ ਉਪਲਬਧ ਕਰਾਂਗੇ ਅਸੀਂ।
ਜੀ।
ਹਾਂਜੀ।
ਤੇ ਕੀ ਅਪੀਲ ਕਰਦੇ ਹੋ ਜਿਹੜੇ ਵਿਜ਼ਟਰ ਨੇ?
ਜੇ ਕਿਸਾਨ ਦੂਰ ਹੋਵੇ ਆਪਣੇ ਕੋਲੋਂ, ਫਿਰ ਅਸੀਂ ਉਹਨਾਂ ਨੂੰ ਉਹਨਾਂ ਦੇ ਜ਼ਿਲ੍ਹੇ ਦਾ ਵੈਂਡਰ ਦੱਸ ਦਾਂਗੇ, ਜਿਨ੍ਹਾਂ ਕੋਲ ਆਪਣਾ ਸਮਾਨ ਪਿਆ ਹੁੰਦਾ, ਉਹ ਉਹਨਾਂ ਕੋਲੋਂ ਜਾ ਕੇ ਵੀ ਲੈ ਸਕਦੇ ਨੇ।
ਤਸਵੀਰਾਂ ਦੇਖ ਸਕਦੇ ਹੋ ਇਸ ਸਮੇਂ ਐਗਜ਼ੀਬਿਸ਼ਨ ਸੈਂਟਰ ਦੇ ਵਿੱਚ ਵੱਖ-ਵੱਖ ਕੰਪਨੀਆਂ ਜਿਹੜੀਆਂ ਸਟਾਲ ਲਾਏ ਗਏ ਆ। ਤਸਵੀਰਾਂ ਦੇਖ ਸਕਦੇ ਹੋ ਇਸ ਸਮੇਂ ਟਰੈਕਟਰ, ਰੋਟਾਵੇਟਰ ਤੇ ਕੰਬਾਈਨਾਂ, ਉਸ ਦੇ ਨਾਲ ਸੰਬੰਧਿਤ ਮਸ਼ੀਨਰੀ ਦੀ ਐਕਸਪੋ ਜਿਹੜੀ ਲਗਾਈ ਜਾ ਰਹੀ ਆ। ਤੇ ਸਾਡੇ ਨਾਲ ਜਸ਼ਵਿੰਦਰ ਸਿੰਘ ਜੀ ਸੀਗੇ ਜਿਨ੍ਹਾਂ ਨੇ ਆਪਣੇ ਪ੍ਰੋਡਕਟ ਬਾਰੇ ਦੱਸਿਆ। ਤੇ ਹੁਣ ਜੇ ਕਿਸੇ ਨੂੰ ਰਿਕੁਆਇਰਮੈਂਟ ਆ, ਆਪਣੀ ਲੋੜ ਮੁਤਾਬਕ ਜੋ ਇਹਨਾਂ ਨੇ ਕੰਟੈਕਟ ਦਿੱਤਾ ਉਸ ਨੰਬਰ ਤੇ ਸੰਪਰਕ ਕਰ ਸਕਦੇ ਆ। ਕੈਮਰਾਮੈਨ ਜੋਗਾ ਸਿੰਘ ਦੇ ਨਾਲ ਅਮਨਦੀਪ, Ludhiana TV.